ਮਿਹਨਤ ਕਰਕੇ, ਆਪ ਟੈਂਟ ਲਗਾ ਕੇ, ਆਪ ਰਾਤਾਂ ਨੂੰ ਕੰਮ ਕਰਕੇ ਪੜ੍ਹਿਆ। ਅੱਜ ਤੱਕ ਮੇਰੀ ਫੀਸ ਨਹੀਂ ਲੱਗੀ ਕਦੇ ਕਾਲਜ ਦੇ ਵਿੱਚ, ਨਾ ਯੂਨੀਵਰਸਿਟੀ ਦੇ ਵਿੱਚ। ਭਗਵੰਤ ਮਾਨ ਜੀ, ਸੁਣ ਲਓ ਤੁਸੀਂ, ਕਦੇ ਫੀਸ ਦੇ ਕੇ ਨਹੀਂ ਪੜ੍ਹਿਆ। ਪਹਿਲੀ ਵਾਰ ਜਦ ਖਾਲਸਾ ਕਾਲਜ ਗਿਆ, ਪਹਿਲੀ ਵਾਰ ਫੀਸ ਲੱਗੀ ਸੀ। ਉਸ ਤੋਂ ਬਾਅਦ ਸਪੋਰਟਸ ਬੇਸ ਤੇ ਪੜ੍ਹਦਾ ਰਿਹਾ। ਸਪੋਰਟਸ, ਜਿਹੜਾ ਬੰਦਾ ਆਪ ਸਪੋਰਟਸਮੈਨ ਹੋਵੇ, ਤਿੰਨ ਵਾਰ ਦਾ ਗੋਲਡ ਮੈਡਲਿਸਟ ਹੈ ਹੈਂਡਬਾਲ ਦਾ ਇੰਟਰਵਰਸਿਟੀ ਦੇ ਵਿੱਚ। ਪੂਰੇ ਹਿੰਦੁਸਤਾਨ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਖਾਲਸਾ ਸਕੂਲ, ਕਾਲਜ, ਸਕੂਲ ਔਰ ਕਾਲਜ ਚੋਂ ਉੱਠ ਕੇ ਯੂਨੀਵਰਸਿਟੀ ਦੇ ਵਿੱਚ ਜਾ ਕੇ ਯੂਨੀਵਰਸਿਟੀ ਦਾ ਪਲੇਅਰ ਬਣਿਆ, ਗੋਲਕੀਪਰ ਰਿਹਾ ਯੂਨੀਵਰਸਿਟੀ ਦਾ ਲਗਾਤਾਰ ਛੇ ਸਾਲ, ਪਹਿਲਾਂ ਕਾਲਜ ਵਿੱਚ, ਫਿਰ ਯੂਨੀਵਰਸਿਟੀ ਦੇ ਵਿੱਚ ਛੇ ਸਾਲ ਯੂਨੀਵਰਸਿਟੀ ਦਾ। ਤਿੰਨ ਗੋਲਡ ਮੈਡਲਿਸਟ ਹੈ, ਗੋਲਡ ਮੈਡਲ ਹੈ ਮੇਰੇ ਕੋਲ ਪੰਜਾਬ ਯੂਨੀਵਰਸਿਟੀ ਦੇ। ਕਲਰ ਮਿਲਿਆ ਹੋਇਆ ਮੈਨੂੰ ਪੰਜਾਬ ਯੂਨੀਵਰਸਿਟੀ ਦਾ। ਮੈਂ ਇੰਟਰਨੈਸ਼ਨਲ ਖੇਡਣਾ ਸੀ ਇੰਡੀਆ ਦੀ ਟੀਮ ਵਿੱਚ, ਹੈਂਡਬਾਲ ਦਾ ਪਲੇਅਰ। ਮੇਰਾ ਮੋਢਾ ਡਿਸਲੋਕੇਟ ਹੋ ਗਿਆ, ਇਸ ਕਰਕੇ ਨਹੀਂ ਖੇਡ ਪਾਇਆ, ਨਹੀਂ ਅੱਜ ਇੰਟਰਨੈਸ਼ਨਲ ਪਲੇਅਰ ਵੀ ਹੁੰਦਾ। ਇਸ ਕਰਕੇ ਮੁੱਖ ਮੰਤਰੀ ਜੀ, ਖਿਡਾਰੀਆਂ ਦੀ ਕਿਹੜੀ ਇੱਜ਼ਤ ਹੁੰਦੀ ਹੈ ਨਾ, ਮੈਨੂੰ ਪਤਾ ਹੈ। ਹਾਕੀ ਦੇ ਪਲੇਅਰਾਂ ਨੂੰ ਜਾ ਕੇ ਪੁੱਛੋ, ਘਰ ਤੇ ਬੁਲਾ ਕੇ ਕਿਹਾ ਕਿ ਮੈਂ ਤੁਹਾਨੂੰ ਨੌਕਰੀ ਦੇਣੀ ਹੈ, ਜੇ ਨਹੀਂ ਮਿਲੀ ਤਾਂ ਆਓ ਲਓ। ਉਹਨਾਂ ਨੂੰ ਉਹਨੂੰ ਨਹੀਂ ਆਪਣੇ ਭਤੀਜੇ ਕੋਲ ਭੇਜ ਸਕਦਾ ਸੀ। ਪੰਜਾਬ ਦੇ ਹਾਕੀ ਦੇ ਪਲੇਅਰ ਜਿਹੜੇ ਇੰਟਰਨੈਸ਼ਨਲ ਖੇਲੇ, ਜਿਨ੍ਹਾਂ ਦੀ ਨੌਕਰੀ ਬਣਦੀ ਸੀ, ਉਹਨਾਂ ਨੂੰ ਚਰਨਜੀਤ ਚੰਨੀ ਨੇ ਦਿੱਤੀ ਹੈ ਨੌਕਰੀ, ਔਰ ਸਾਡੀ ਸਰਕਾਰ ਨੇ ਦਿੱਤੀ, ਸਾਰੀ ਕੈਬਨਿਟ ਨੇ ਦਿੱਤੀ। ਤੁਸੀਂ ਰੋਜ਼ ਐਲੀਗੇਸ਼ਨ ਲਗਾ ਦਿੰਦੇ ਹੋ ਮੇਰੇ ਤੇ, ਰੋਜ਼ ਮੇਰੇ ਤੇ ਭੰਡੀ ਪ੍ਰਚਾਰ ਕਰੀ ਜਾਂਦੇ ਹੋ, ਕਾਹਦੇ ਵਾਸਤੇ ਬਈ? ਇਹ ਗੱਲ ਨੂੰ ਤੁਸੀਂ ਮੀਡੀਆ ਟ੍ਰਾਇਲ ਬਣਾਇਆ ਹੋਇਆ, ਇਹ ਗੱਲ ਨੂੰ ਤੁਸੀਂ ਰੈਲੀਆਂ ਦਾ ਟ੍ਰਾਇਲ ਬਣਾਇਆ ਹੋਇਆ, ਟਵੀਟੋ ਟਵੀਟੀ ਕਰਦੇ ਹੋ। ਦੋ ਫੜ ਕੇ ਮੈਨੂੰ ਅੰਦਰ ਯਾਰ, ਮੈਂ ਘਰੇ ਸੌਂਦੇ। ਪਹਿਲਾਂ ਤੁਸੀਂ ਕਹਿੰਦੇ ਤੇ ਬਾਹਰ ਤੇ ਆਇਆ ਨਹੀਂ ਆ ਜਾਵੇ, ਹੁਣ ਮੈਂ ਆਇਆ, ਮੈਂ ਦੇ ਦੋ ਅੰਦਰ ਜੇ ਮੈਂ ਉਹ ਕਰਿਆ ਹੋਇਆ ਕੁਛ। ਔਰ ਮੈਂ ਉਸ ਧਰਤੀ ਤੇ ਜਾ ਕੇ ਸਹੁੰ ਚੁੱਕੀ ਹੈ ਜਿਹੜੀ ਬਖਸ਼ਦੀ ਓ ਨਹੀਂ ਹੈ। ਜਿਹੜਾ ਬੰਦਾ ਇਹਦੀ ਝੂਠੀ ਗਵਾਹੀ ਦੇਗਾ, ਉਹਨੂੰ ਵੀ ਨਹੀਂ ਉਹਨੇ ਬਖਸ਼ਣਾ ਫਿਰ। ਇਸ ਕਰ ਪੰਜਾਬ ਦੇ ਲੋਕਾਂ ਨੇ ਮੇਰੇ ਨਾਲ ਹਮਦਰਦੀ ਦਿਖਾਈ ਹੈ। ਇੱਕ ਨਿਸ਼ਚਾ ਕੀਤਾ ਹੋਇਆ ਹੈ ਆਮ ਆਦਮੀ ਪਾਰਟੀ ਨੇ ਕਿ ਚੰਨੀ ਨੂੰ ਫੜ ਕੇ ਅੰਦਰ ਦੇਣਾ ਹੈ। ਉਹ ਨਿਸ਼ਚਾ ਇਹ ਕਦ ਪੂਰਾ ਕਰਦੇ ਆ? ਪਹਿਲਾਂ ਇਹ ਰੋਜ਼ ਮੈਨੂੰ ਬਦਨਾਮ ਕਰਨ ਦੇ ਵਿੱਚ ਲੱਗੇ ਹੋਏ ਆ, ਹਰ ਰੋਜ਼ ਕੋਈ ਨਾ ਕੋਈ ਗੱਲ ਕੱਢ ਲੈਂਦੇ ਆ। ਪੰਜਾਬ ਦੇ ਕਾਂਗਰਸੀਆਂ ਦਾ ਇਹੀ ਇਹਨਾਂ ਨੇ ਹਾਲ ਕਰਿਆ ਹੋਇਆ ਹੈ। ਲੇਕਿਨ ਜਦ ਦਿੱਲੀ ਦੇ ਵਿੱਚ ਇਹਨਾਂ ਪਰ ਕੋਈ ਗੱਲ ਹੁੰਦੀ ਹੈ, ਫਿਰ ਚੀਕਾਂ ਮਾਰਦੇ ਆ ਕਿ ਜੀ ਲੋ ਜੀ, ਅਸੀਂ ਤਾਂ ਇਮਾਨਦਾਰ ਹੈ, ਸਾਨੂੰ ਗਲਤ ਫੜ ਰਹੇ ਕਿ ਏਜੰਸੀਆਂ ਗਲਤੀ ਕਰ ਰਹੀਆਂ। ਉਰੇ ਤੇਰੀਆਂ ਏਜੰਸੀਆਂ ਗਲਤ ਨਹੀਂ ਕਰਦੀਆਂ ਬਈ? ਉਰੇ ਗਲਤ ਕਿਉਂ ਏਜੰਸੀਆਂ ਇਸ ਤਰ੍ਹਾਂ ਕਰਦੀਆਂ? ਪਰ ਫੇਰ ਵੀ ਆਪਾਂ ਰੱਬ ਦੀ ਤੇ ਲੋਕਾਂ ਦੀ ਦਰਗਾਹ ਦੇ ਸੱਚੇ ਆ।
ਮੈਂ ਇਹੀ ਕਹਿਣਾ ਚਾਹੁੰਦਾ ਮੁੱਖ ਮੰਤਰੀ ਜੀ ਨੂੰ ਕਿ ਜੀ ਥੋੜ੍ਹਾ ਜਿਹਾ ਸੰਜੀਦਗੀ ਔਰ ਸੋਚ ਤੇ ਔਰ ਇਮਾਨਦਾਰੀ ਤੇ ਕੰਮ ਲਓ। ਪਰਮਾਤਮਾ ਦੀ ਦਰਗਾਹ ਸਭ ਨੇ ਜਾਣਾ ਹੈ, ਮੈਨੂੰ ਕੋਈ ਫਰਕ ਨਹੀਂ ਪੈਣਾ। ਤੁਸੀਂ ਛੇ ਮਹੀਨੇ ਲਵਾਓ ਮੇਰੇ, ਸਾਲ ਲਵਾਓ, ਪੰਜ ਸਾਲ ਲਵਾਓ ਅੰਦਰ, ਪਰਚੇ ਦਰਜ ਕਰੋ, ਲੇਕਿਨ ਇਹ ਜਿਹੜੀ ਤੁਸੀਂ ਝੂਠ ਦੀ ਰਵਾਇਤ ਪਾ ਰਹੇ, ਚੱਲਣੀ ਨਹੀਂ। ਇਹ ਚੰਗੀ ਗੱਲ ਨਹੀਂ ਹੈ ਪੰਜਾਬ ਵਾਸਤੇ ਔਰ ਲੋਕਾਂ ਵਾਸਤੇ। ਇਹ ਤੁਸੀਂ ਸੱਚਾਈ ਪਰ ਖੜ ਜਾਓ ਆ ਕੇ। ਠੀਕ ਹੈ, ਮੈਂ ਪੈਸੇ ਲਏ ਹੈ ਤਾਂ ਮੈਨੂੰ ਫੜ ਕੇ ਅੰਦਰ ਦਿਓ। ਮੈਂ ਇਸ ਗੱਲ ਤੇ ਕੋਈ ਤੁਹਾਡੇ ਤੇ ਕਿੰਤੂ ਪਰੰਤੂ ਨਹੀਂ ਕਰਦਾ, ਤੁਹਾਡੇ ਨਾਲ ਮੈਨੂੰ ਕੋਈ ਗੁੱਸਾ ਗਿਲਾ ਨਹੀਂ, ਤੁਹਾਡੇ ਨਾਲ ਮੇਰੀ ਕੋਈ ਲੜਾਈ ਨਹੀਂ, ਲੇਕਿਨ ਮੈਂ ਆਪਣੇ ਰੱਬ ਦੇ ਘਰ ਤੇ ਸੱਚਾ ਤੇ ਰੱਬ ਦੇ ਘਰ ਦੇ ਵਿੱਚ ਅਰਦਾਸ ਕਰ ਦਿੱਤੀ ਹੈ। ਇਸ ਤੋਂ ਬਾਅਦ ਮੈਂ ਹੋਰ ਕੁਝ ਕਹਿਣਾ ਨਹੀਂ। ਜੇ ਫੇਰ ਵੀ ਤੁਸੀਂ ਕੁਝ